ਮੇਖੂ ਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਹਿਮਾਨੀਆਂ ਭੇਜਿਆ ਸੀ ਉੱਥੇ 9 ਮਹੀਨੇ ਹੋਏ ਨੇ ਗਏ ਨੇ 9 ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਾ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਸ ਸਾਰੇ ਨਗਰ ਵਾਸੀ ਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਹੈ ਕਿਉਂਕਿ ਜਵਾਨ ਪੁੱਤਰ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੈੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਤੁਹਾਡਾ ਕੀ ਕਹੇ ਤੇ ਪਰਵਾਰ ਦੇ ਮੈਂਬਰ ਹੈ ਕਿੰਨੇ ਭੈਣ ਭਰਾ ਨੇ ਤੇ ਪਿਤਾ ਜੀ ਕੀ ਕਰੇ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨੇ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਦੇ ਮਗਰੋਂ ਵੀ ਇਦਾਂ ਚੁੱਕ ਚੁਗਾ ਕੇ ਪੈਸੇ ਕਰਕੇ ਤੇ ਪਿੱਛਾ ਦਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜੇਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਆ ਪ੍ਰਸ਼ਾਸਨ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ ਜੀ ਗਿਆ ਹੈ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਹੀ 7 ਮਹੀਨੇ ਹੋ ਗਏ ਹੀ ਗਏ ਨੂੰ ਸੁਦਾਮੀ ਨ ਜਾਣਦੇ ਆ ਹੀ ਗਏ ਨੂੰ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲ੍ਹ ਹੀ ਚੋਕ ਚਕਾਗਰ ਲਾ ਕੇ 5 ਗਲਾਖ ਰੁਪਏ ਲਾਏ ਚੋਕ ਚਕਾ ਕੇ ਤੇ ਕਮਾਉਣ ਵਾਸਤੇ ਤਾਂ ਜਾ ਕੇ ਚਲੋ ਘਰ ਦੇ ਹਾਲ ਤੇ ਜਿਹੜੇ ਆ ਕੁਝ ਬਦਲ ਜਾਣਗੇ ਹਾਲਾਤ ਇੰਨਾ ਨਹੀਂ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਤੇ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣੀ ਨਾਲ ਘਬਰਾਹ ਰੋਂਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਈਆ ਵੀ ਪਾਇਆ ਉਹਨੂੰ ਕੌੜੋ ਦੇ ਵਿੱਚ ਵੀ ਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਕੋਈ ਜਿਆਦਾ ਖਪਰਾੜ ਹੋਣ ਰਹੀ ਹੈ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣਿਆ ਆਂਦੀ ਪੁੱਤ ਤੂੰ ਇਦਾਂ ਕਰ ਨਹਾ ਤੋ ਕੇ ਤੇ ਲੰਮੇ ਪਾ ਤੇ ਰਸਟ ਕਰ ਕਰੇ ਤੂੰ ਠੀਕ ਹੋ ਜਾਏਂਗਾ ਤੇ ਖਪਰਾੜ ਪੈਣੀ ਆਂਦਾ ਇਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਪਏ ਇਹ ਕੰਮ ਹੋ ਜਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਹੁਣ ਤਾਂ ਜੰਗੇ ਕਮ ਆ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਕੀ ਹਾਲਤ ਹੀ ਮੰਗੀ ਸਭ ਚੁੱਕ ਚੁਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਰਾ ਚੁੱਕ ਚੁਕਾ ਬੜੇ ਔਕੇ ਪੁੱਤ ਪਾਲ ਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਦੇ ਕਮ ਉਹ ਇਹ ਚੁੱਕ ਗਿਆ ਚੁੱਕ ਚੁਕਾ ਉਹ ਤੇ ਹੀ ਇਹਨੂੰ ਇਹ ਤੇ ਦਲਾਸਾ ਦੇਣਿਆਂ ਉਹ ਪੁੱਤ ਕੋਈ ਗੱਲ ਇੱਕ ਮਹੀਨਾ ਕੱਢ ਟਾਈਮ ਤੇ ਮੁ ਇਟਲੀ ਘਾੜੀ ਕੱਢ ਦਾਂਗੇ ਤੰਚਾ ਨਾ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਪੁੱਤ ਨੇ ਡੱਬੇ ਚ ਪੈ ਕੇ ਹੋ ਕੇ ਆ ਜਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ ਸ਼ਸ਼ਮ ਘਾੜੇ ਨੂੰ ਕੀ ਮੰਗਦੇ ਕੋਣ ਇਨੀ ਬੜੀ ਕੁਝੀ ਆੜੀ ਲਾਸ਼ ਨੂੰ ਕੋਣ ਤੇ ਵੀ ਨਹੀਂ ਆਸ ਆ ਗਈ ਸ਼ਸ਼ਮ ਘਾੜੇ ਹੋਇਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਕਿਉਂ ਥੱਕੇ ਇੱਕ ਢਿੱਡ ਬਦਲੀ ਪਾਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜਿਓ ਭੇਜੰਦੇ ਅਜੇ ਪੋਖਾ ਘਾਟਾ ਕਰਕੇ ਪਾਲੇ ਬੱਚੇ ਬੜੇ ਓਕੇ ਬੱਚੇ ਬਹੁਤ